ਹੈਲੋ ਟੁਡੇ ਪੰਜਾਬ ਵੈਦਰ, ਅੱਜ ਦਾ ਮੌਸਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੱਲਬਾਤ ਕਰਨ ਜਾ ਰਹੇ ਹਾਂ ਉਨੱਤੀ ਅਤੇ ਤੀਹ ਮਈ ਦੇ ਮੌਸਮ ਦੀ। ਫਿਲਹਾਲ ਆਪਾਂ ਨੂੰ ਪੂਰਾ ਪੰਜਾਬ ਜਿਹੜਾ ਸਾਫ਼ ਦੇਖਣ ਨੂੰ ਮਿਲ ਰਿਹਾ ਹੈ। ਬਦਲਦੇ ਮੌਸਮ ਦੇ ਕਾਰਨ ਆਪਾਂ ਨੂੰ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਤੱਕ ਸੁੱਕੀ ਹਨੇਰੀ, ਬੱਦਲਵਾਈ, ਕੁਝ ਥਾਵਾਂ ਤੇ ਆਪਾਂ ਨੂੰ ਹਲਕੀ ਫੁਲਕੀ ਕਿਣਮਿਣ ਦੇ ਜਿਹੜੇ ਅਸਾਰ ਨੇ ਦੇਖਣ ਨੂੰ ਮਿਲ ਸਕਦੇ ਨੇ, ਖਾਸ ਕਰਕੇ ਪੰਜਾਬ ਦੇ ਦੱਖਣੀ ਅਤੇ ਪੱਛਮੀ ਜ਼ਿਲ੍ਹਿਆਂ ਦੇ ਵਿੱਚ। ਇਹ ਹਨੇਰੀ ਜਾਂ ਬੱਦਲਵਾਈ ਬਣਨ ਦੀ ਜਿਹੜੀ ਖਾਸ ਸੰਭਾਵਨਾ ਹੈ, ਅੱਜ ਸ਼ਾਮ ਤੋਂ ਲੈ ਕੇ ਕੱਲ੍ਹ ਰਾਤ ਦੇ ਵਿੱਚ ਵਿੱਚ ਜਿਹੜੀ ਆ ਬਣੀ ਰਹੇਗੀ। ਇਸ ਸਮੇਂ ਦੇ ਦੌਰਾਨ ਆਪਾਂ ਨੂੰ ਪੰਜਾਬ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਜਿਹੜੀ ਬੱਦਲਵਾਈ ਹੈ, ਮਿੱਟੀ ਭਰੀ ਹਵਾਵਾਂ ਪੰਜਾਬ ਦੇ ਵਿੱਚ ਚੱਲ ਸਕਦੀਆਂ ਹਨ। ਕੁਝ ਥਾਵਾਂ ਤੇ ਮੀਂਹ ਦੇ ਜਿਹੜੇ ਅਸਾਰ ਨੇ ਉਹ ਵੀ ਆਪਾਂ ਨੂੰ ਦੇਖਣ ਨੂੰ ਮਿਲਣਗੇ ਅਤੇ ਆਪਾਂ ਨੂੰ ਪਹਾੜੀ ਖੇਤਰਾਂ ਦੇ ਵਿੱਚ ਵੀ ਇੱਕ ਸਿਸਟਮ ਜਿਹੜਾ ਬਣਦਾ ਹੋਇਆ ਦੇਖਣ ਨੂੰ ਮਿਲ ਰਿਹਾ, ਜਿਸ ਨਾਲ ਪੰਜਾਬ ਦਾ ਜਿਹੜਾ ਉੱਤਰੀ ਖੇਤਰ ਹੈ ਉਸ ਤੇ ਜਿਹੜਾ ਇਹ ਬੱਦਲਵਾਈ ਆ ਪ੍ਰਭਾਵ ਪਾਵੇਗੀ। ਜਿਵੇਂ ਕਿ ਹੋ ਗਏ ਮਾਝੇ ਅਤੇ ਦੁਆਬੇ ਦੇ ਖੇਤਰ, ਇਹਨਾਂ ਥਾਵਾਂ ਦੇ ਉੱਤੇ ਆਉਣ ਵਾਲੇ ਲਗਭਗ ਪੈਂਤੀ ਤੋਂ ਛੱਤੀ ਘੰਟਿਆਂ ਦੇ ਵਿੱਚ ਵਿੱਚ ਆਪਾਂ ਨੂੰ ਬੱਦਲਵਾਈ ਜਿਹੜੀ ਆ ਦੇਖਣ ਨੂੰ ਮਿਲ ਸਕਦੀ ਹੈ। ਬੱਦਲਵਾਈ ਦੀ ਆਵਾਜਾਈ ਲਗਭਗ ਲੱਗੀ ਰਹੇਗੀ ਪੰਜਾਬ ਦੇ ਵਿੱਚ ਤੇ ਆਪਾਂ ਕਿਸੇ ਖਾਸ ਜ਼ਿਲ੍ਹੇ ਦਾ ਨਾਮ ਨਹੀਂ ਲੈ ਸਕਦੇ, ਕਿਸੇ ਖਾਸ ਜ਼ਿਲ੍ਹੇ ਨੂੰ ਆਪਾਂ ਮੈਂਸ਼ਨ ਨਹੀਂ ਕਰ ਸਕਦੇ ਕਿ ਇਸ ਜ਼ਿਲ੍ਹੇ ਦੇ ਵਿੱਚ ਮੀਂਹ ਪਵੇਗਾ, ਕਿਉਂਕਿ ਇਹ ਜਿਹੜਾ ਮੌਨਸੂਨ ਹੈ ਪ੍ਰੀ ਮੌਨਸੂਨ ਹੈ, ਜਿਸ ਕਾਰਨ ਜੇਕਰ ਇਹ ਬੱਦਲਵਾਈ ਛੋਟੀ ਹੁੰਦੀ ਹੈ ਤਾਂ ਇਹ ਪੰਜਾਬ ਦੇ ਲਗਭਗ ਕੁਝ ਖੇਤਰਾਂ ਨੂੰ ਹੀ ਕਵਰ ਕਰ ਸਕਦੀ ਹੈ, ਪਰ ਜੇਕਰ ਇਹ ਬੱਦਲਵਾਈ ਵੱਡੀ ਹੁੰਦੀ ਹੈ ਤਾਂ ਪੰਜਾਬ ਦੇ ਪੂਰੇ ਹੀ ਖੇਤਰਾਂ ਨੂੰ ਕਵਰ ਕਰ ਸਕਦੀ ਹੈ, ਜਿਸ ਨਾਲ ਆਪਾਂ ਨੂੰ ਪੰਜਾਬ ਦੇ ਵਿੱਚ ਆਉਣ ਵਾਲੇ ਟਾਈਮ ਤੱਕ ਮੀਂਹ ਦੀ ਗਤੀਵਿਧੀਆਂ। ਤੇ ਫਿਲਹਾਲ ਲਈ ਇੰਨੀ ਕੁ ਅਪਡੇਟ ਲੈ ਕੇ ਹਾਜ਼ਰ ਹੋਏ ਸੀ। ਜਿਸ ਤਰ੍ਹਾਂ ਹੀ ਕੋਈ ਹੋਰ ਅਪਡੇਟ ਆਵੇਗੀ ਉਹਨੂੰ ਵੀ ਚੈਨਲ ਤੇ ਤੁਰੰਤ ਸ਼ੇਅਰ ਕਰਾਂਗੇ। ਜੁੜੇ ਰਹੋ ਚੈਨਲ ਟੁਡੇ ਪੰਜਾਬ ਵੈਦਰ ਦੇ ਨਾਲ।